ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਆ ਪਿੰਡ ਫੂਸ ਮੰਡੀ ਤੇ ਇੱਥੇ ਬਹੁਤ ਹੀ ਵਧੀਆ ਵਾਟਰ ਬੱਸ ਕੰਮ ਚੱਲ ਰਿਹਾ ਹੈਗਾ। ਸ਼ਹੀਦ ਊਧਮ ਸਿੰਘ ਯੁਵਕ ਸੇਵਾ ਕਲੱਬ ਦੇ ਨੌਜਵਾਨ ਲੱਗੇ ਹੋਏ ਆ ਤੇ ਆਪਾਂ ਸ਼ਹੀਦ ਊਧਮ ਸਿੰਘ ਯੁਵਕ ਸੇਵਾ ਕਲੱਬ ਦੇ ਪ੍ਰਧਾਨ ਕੁਲਦੀਪ ਸਿੰਘ ਔਲਖ ਨੂੰ ਮਿਲਦੇ ਹਾਂ।
ਵੀਰੇ ਬਣਾਉਂਦਾ ਮਾਰਾ ਤਾਂ ਟੇਸਟੀ ਲੱਗਿਆ ਵਧੀਆ। ਉਹ ਹੋਰ ਪਾਸ ਹੋਣ ਲੱਗਿਆ ਮੇਰਾ ਬਹੁਤ ਸਾਫ।
ਹੋਰ ਬਈ ਕੀ ਹਾਲ ਆ?
ਵਧੀਆ ਬਾਈ, ਕੀ ਸੁਣਾ?
ਬਈ ਪੰਜ ਮਿੰਟ ਕੱਢ ਸਕਦੇ ਹੋ?
ਜ਼ਰੂਰ ਬਾਈ, ਦਸ ਮਿੰਟ ਪਹਿਲਾਂ।
ਆਜੋ ਬਈ, ਬਹਿ ਕੇ ਗੱਲ ਕਰ।
ਆ ਜਾਓ ਬਾਈ।
ਬਈ ਸ਼ਹੀਦ ਊਧਮ ਸਿੰਘ ਦੇ ਕੱਟੜ ਫੈਨ ਲੱਗਦੇ।
ਬਚਪਨ ਤੋਂ ਬਾਈ ਫਿਲਮਾਂ ਵੀ ਇਹਨਾਂ ਦੇ ਦੇਖੀਆਂ, ਪੜ੍ਹੇ ਵੀ ਆ ਸਾਰਾ ਕੁਛ ਬਚਪਨ ਦੇ ਕਿੱਥੇ ਤੋਂ।
ਆਜੋ, ਠੀਕ ਹੈ। ਕੁਲਦੀਪ ਜੀ, ਸਭ ਤੋਂ ਪਹਿਲਾਂ ਮੇਰੀ ਵੱਲੋਂ ਸਤਿ ਸ੍ਰੀ ਅਕਾਲ।
ਵਧੀਆ। ਸਤਿ ਸ਼੍ਰੀ ਅਕਾਲ ਜੀ।
ਤੇ ਆਪਣੇ ਪਿੰਡ ਦੇ ਕੰਮ ਕਰਨ ਦਾ ਤੁਹਾਡਾ ਕਿਵੇਂ ਮਨ ਬਣਿਆ?
ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਜੀ ਕਿ ਪਿੰਡ ਦਾ ਕੰਮ ਕਰਨ ਦਾ ਫਰਜ਼ ਪਿੰਡ ਦੇ ਨੌਜਵਾਨਾਂ ਦਾ ਹੁੰਦਾ। ਦੂਜੀ ਗੱਲ ਇਹ ਵੀ ਅਸੀਂ ਸੋਚ ਤਾਂ ਬਹੁਤ ਸਮੇਂ ਦੇ ਰਹੇ ਸੀ, ਪਰ ਥੋੜ੍ਹਾ ਜਿਹਾ ਉਲਝੇ ਹੋਏ ਸੀ, ਪਰ ਅਸੀਂ ਆਖਰਕਾਰ ਟਾਈਮ ਫਿਰ ਚੱਲ ਕੱਢ ਹੀ ਲੱਗੋ, ਫਿਰ ਇਹ ਇਹੋ ਜਿਹਾ ਟਾਈਮ ਕੱਢਿਆ ਤੇ ਵਧੀਆ ਵਾਹਿਗੁਰੂ ਜੀ ਮਿਹਰ ਨਾਲ ਪੂਰਾ ਵਧੀਆ ਕੰਮ ਚੱਲੀ ਜਾਂਦਾ।
ਤੇ ਆਪਣੇ ਪਿੰਡ ਦੇ ਕੰਮ ਕਿੱਥੇ ਕਿੱਥੇ ਚੱਲ ਰਹੇ ਆ ਬਈ?
ਆਪਣਾ ਪਿੰਡ ਦਾ ਕੰਮ ਚੱਲ ਰਿਹਾ ਬਾਰਡਰ ਵਾਸਤੇ, ਸਕੂਲ 'ਚ ਚੱਲ ਰਿਹਾ ਤੇ ਅੱਧਾ ਸਰਨੀ ਤੇ ਚੱਲ ਰਿਹਾ, ਸਰਨੀ ਤੇ ਰੰਗ ਰੋਗਨ ਵਗੈਰਾ ਕਰੀ ਜਾਂਦੇ।
ਤੁਹਾਡੀਆਂ ਬਈ ਮੈਂ ਬਹੁਤ ਰੀਲਾਂ ਦੇਖੀਆਂ ਗਾ, ਤੁਹਾਡੀਆਂ ਰੀਲਾਂ ਵਾਇਰਲ ਹੁੰਦੀਆਂ, ਮੈਂ ਦੇਖ ਕੇ ਤੁਹਾਡੇ ਕੋਲ ਆਇਆ, ਟਾਈਮ ਕੱਢਿਆ ਤੇ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਧੰਨਵਾਦ ਬਈ।
ਤੁਹਾਡੇ ਕਲੱਬ ਦੇ ਕਿੰਨੇ ਮੈਂਬਰ ਹੈਗੇ?
ਸਾਡੇ ਕਲੱਬ 'ਚ ਬਈ ਸਾਰਾ ਪਿੰਡ ਹੀ ਹੈ ਸਾਡੇ ਕਲੱਬ 'ਚ ਤਾਂ।
ਪ੍ਰਧਾਨ ਪ੍ਰਧਾਨ ਹੁੰਦੀ ਹੈ?
ਪ੍ਰਧਾਨ ਪ੍ਰਧਾਨ ਤਾਂ ਬਈ ਸਾਡੇ ਤਾਂ ਸਾਰੇ ਮੁੰਡੇ ਪ੍ਰਧਾਨ ਹੈ, ਕਿਉਂਕਿ ਇਸ ਤਾਂ ਇਕੱਠੇ ਹੀ ਖੇਡ ਰਹੇ ਆ ਤੇ ਇਕੱਠਿਆਂ ਨੇ ਕਲੱਬ ਬਣਾਇਆ, ਸਾਰੇ ਪ੍ਰਧਾਨ ਹੀ ਸਾਡੇ।
ਤੇ ਕਲੱਬ ਨੂੰ ਫੰਡ ਫੁੰਡ ਆਉਂਦਾ ਕਿ ਵੈਸੇ ਹੀ ਮੁੰਡੇ ਕਰਦੇ?
ਹਜੇ ਤਾਂ ਬਈ ਕੋਈ ਫੰਡ ਫੁੰਡ ਨਹੀਂ ਆਇਆ, ਹਜੇ ਤਾਂ ਮੁੰਡੇ ਆਪਸ ਵਿੱਚ ਪਾ ਲੈਂਦੇ ਹੈਗੇ ਪੈਸੇ, ਤੇ ਕੁਛ ਮੇਰੇ ਯਾਰ ਦੋਸਤ ਬਾਹਰ ਆ, ਮੇਰੀ ਮਾਸੀ ਦਾ ਮੁੰਡਾ ਬਾਹਰ ਆ, ਤੇ ਉਹ ਪਾ ਦਿੰਦੇ ਆ ਪੈਸੇ, ਸਾਨੂੰ ਪੂਰੀ ਮਦਦ ਕਰਦੇ ਹੈਗੇ।
ਤੇ ਪਿੰਡ ਵੱਲੋਂ ਯੋਗਦਾਨ?
ਪਿੰਡ ਵੱਲੋਂ ਯੋਗਦਾਨ ਠੀਕ ਠਾਕ ਹੀ ਆ ਹਜੇ ਤਾਂ ਬਈ, ਪਤਾ ਨਹੀਂ ਤਾਂ ਠੀਕ ਠਾਕ ਆ, ਹਜੇ ਨਵਾਂ ਕਲੱਬ ਬਣਿਆ ਨੂੰ ਦੋ ਕੁ ਮਹੀਨੇ ਹੋਏ ਆ, ਦੋ ਵੀ ਨਹੀਂ ਹੋਏ, ਘੱਟ ਹੀ ਹੋਇਆ ਵੀ, ਤੇ ਠੀਕ ਠਾਕ ਹੀ ਆ ਹਜੇ ਯੋਗਦਾਨ, ਇੰਨਾ ਰਿਸਪੌਂਸ ਹੈ ਨਹੀਂ ਗੀ।
ਬਈ ਕੰਮ ਬਹੁਤ ਵਧੀਆ ਕਰੀ ਜਾਂਦੇ ਆ ਤੁਸੀਂ, ਤੁਹਾਡਾ ਕਲੱਬ ਲੱਗਦਾ ਨਹੀਂ ਜਿਵੇਂ ਨਵਾਂ ਬਣਿਆ ਹੋਊ।
ਕੰਮ ਤਾਂ ਫਿਰ ਸਾਡੇ ਮੁੰਡੇ ਮਿਹਨਤੀ ਆ ਨਾ ਬਈ, ਪੂਰੇ ਲਗਨ ਨਾਲ ਕਰਦੇ ਆ ਕੰਮ।
ਹੁਣ ਵੀ ਤੁਹਾਡੇ ਕੰਮ ਬਹੁਤ ਵਧੀਆ ਚੱਲ ਰਿਹਾ ਤੇ ਫਿਊਚਰ ਦਾ ਕੀ ਪਲਾਨ ਆ?
ਫਿਊਚਰ ਦੇ ਸਾਡੇ ਪਲਾਨ ਇਹ ਆ ਬਈ ਵੀ ਅਸੀਂ ਨਗਰ ਕੀਰਤਨ ਆਉਣਾ ਜਨਵਰੀ ਚ, ਉਸ ਤੋਂ ਪਹਿਲਾਂ ਅਸੀਂ ਸਾਰੇ ਪਿੰਡ ਦੀ ਸਫਾਈ ਕਰਨੀ ਹੈ ਜੀ। ਤੇ ਪਿੰਡ ਦੇ ਕੁਝ ਸਾਡੇ ਪੁਰਾਣੇ ਦਰਵਾਜ਼ੇ ਆ ਬਹੁਤ ਪੁਰਾਣੇ, ਉਹਨਾਂ ਨੂੰ ਰੰਗ ਵਗੈਰਾ ਕਰਨਾ ਗਾ।
ਵਿਰਾਸਤ ਸਾਂਭ ਕੇ ਰੱਖਣੀ ਆ।
ਹਾਂ, ਉਹਨਾਂ ਨੂੰ ਰੰਗ ਵਗੈਰਾ ਕਰਨਾ। ਇੱਕ ਇੱਥੇ ਅਸੀਂ ਬਣਾਉਣਾ ਗਾ, ਉਹ ਬਾਈ ਦਿਖਾ ਮਾੜਾ ਜਿਹਾ, ਉੱਥੇ ਅਸੀਂ ਬਣਾਉਣਾ ਗਾ ਆਹ ਬੈਡਮਿੰਟਨ ਵਾਲਾ ਕੁੜੀਆਂ ਵਾਸਤੇ, ਤੇ ਉਧਰ ਅਸੀਂ ਬਣਾਉਣਾ ਉਧਰ ਵਾਲੀਬਾਲ ਦਾ ਕੁੜੀਆਂ ਵਾਸਤੇ।
ਕੈਮਰਾਮੈਨ ਦਿਖਾਓ।
ਤੇ ਸਕੂਲ 'ਚ ਮੁੰਡਿਆਂ ਵਾਸਤੇ ਟਰੈਕ ਤੇ ਗਰਾਊਂਡ ਬਣੀ ਜਾਂਦਾ ਵਾਲੀਬਾਲ ਦਾ, ਤੇ ਕ੍ਰਿਕਟ ਦਾ ਗਰਾਊਂਡ ਸਾਨੂੰ ਦੋ ਤਿੰਨ ਮਹੀਨੇ ਕਿ ਸਾਡਾ ਅ- ਅਗਲੀ ਲਿਸਟ 'ਤੇ ਸਾਡੇ ਪਿੰਡ ਦਾ ਨਾਂ ਆ ਜਾਊਗਾ, ਉਹ ਵੀ ਦੋ ਤਿੰਨ ਮਹੀਨੇ ਵਿੱਚ ਕ੍ਰਿਕਟ ਦਾ ਗਰਾਊਂਡ ਬਣ ਜੂ। ਉਧਰ ਮੁੰਡੇ ਖੇਡਿਆ ਕਰਨਗੇ ਤੇ ਕੁੜੀਆਂ ਖੇਡਿਆ ਕਰਨਗੀਆਂ, ਤੇ ਵਧੀਆ ਜੀ ਗਰਾਊਂਡ ਆਊਗਾ ਸਾਡੇ ਪਿੰਡ, ਚਾਰ ਮੁੰਡੇ ਭਰਤੀ ਹੋਣਗੇ ਵਧੀਆ। ਪਰ ਅੱਗੇ ਨਾਲੋਂ ਬਹੁਤ ਸੁਧਾਰ ਆ ਸਾਡੇ ਨਾਲ, ਪਿੰਡ ਦੇ ਤਾਂ ਸਾਰੇ ਮੁੰਡੇ ਜੁੜਦੇ।
ਦੋ ਤਿੰਨ ਦੋ ਤਿੰਨ ਮੁੰਡੇ ਭਰਤੀ ਵੀ ਹੋ ਗਏ ਹੁਣ ਬਾਈ।
ਦੋ ਤਿੰਨ ਮੁੰਡੇ ਭਰਤੀ ਹੋ ਗਏ ਬਈ, ਹਾਂ। ਇੱਕ ਤਾਂ ਨੇਵੀ ਨੌ ਚ ਗਿਆ, ਮਰਚੈਂਟ ਨੇਵੀ ਚ ਗਿਆ ਇੱਕ ਤਾਂ ਮੁੰਡਾ।
ਚਲੋ ਬਾਈ। ਹਾਂ
ਸਾਡੇ ਪਿੰਡ ਦਾ ਪਹਿਲਾ ਮੁੰਡੇ ਆ ਜਿਹੜਾ ਉਹ ਚ ਗਿਆ, ਤੇ ਉਹ ਆਪਣੇ ਕਲੱਬ ਦਾ ਮੁੰਡਾ ਸੀਗਾ, ਇੱਥੇ ਆਪਣੇ ਨਾਲ ਪੂਰੇ ਦੋ ਟੰਗ ਕਰਾਉਂਦਾ ਸੀ, ਗੇਮਾਂ ਵੀ ਕਰਦਾ ਸੀ। ਤੇ ਇਹਦੇ ਮੁੰਡੇ ਆਪਣੇ ਹੋਰ ਆ ਗਏ, ਰਾਜੂ ਵਰਗੇ ਕਬੱਡੀ ਖੇਡਦੇ ਹੈਗੇ, ਤੇ ਉਹ ਵੀ ਇਹ ਵੀ ਪਲਾਨ ਚ ਆ ਉਹਨਾਂ ਨੂੰ ਵੀ, ਜਿਵੇਂ ਗੋਪੀ ਫਰੰਦੀਆ, ਫਰੰਦੀਪੁਰੀ ਦਾ ਗੋਪੀ ਜਿਹੜਾ, ਉਹਦੇ ਨਾਲ ਮੇਰੇ ਥੋੜੇ ਰਿਲੇਸ਼ਨ ਆ, ਤੇ ਪਾਲੇ ਜਲਾਲਪੁਰੀ ਦੇ ਨਾਲ ਰਿਲੇਸ਼ਨ ਆ ਮੇਰੇ।
ਹਾਂ
ਵੀ ਪਲਾਨ ਇਹਨਾਂ ਦਾ ਹੈਗਾ ਵੀ ਜਿਵੇਂ ਗੋਪੀ ਫਰੰਦੀਪੁਰੀਆ ਕੋਚਿੰਗ ਦਿੰਦਾ, ਸਾਡੇ ਪਿੰਡ ਦੇ ਦੋ ਤਿੰਨ ਮੁੰਡੇ ਕਬੱਡੀ ਖੇਡਦੇ ਆ ਨਿਆਣੇ, ਤੇ ਬਹੁਤ ਸੋਹਣੀ ਖੇਡਦੇ ਆ, ਵੀ ਉਹਨਾਂ ਨੂੰ ਉਹਨਾਂ ਕੋਲ ਟ੍ਰੇਨਿੰਗ ਦਵਾਈ ਜਾਏ।
ਹਾਂ, ਰਾਜੂ ਬਹੁਤ ਵਧੀਆ ਖੇਡਦਾ ਸੀ, ਮੈਂ ਦੇਖਿਆ ਉਹਦੇ ਮੈਚ ਨੂੰ।
ਹਾਂ, ਦੇਖਿਆ ਨਾ ਮੈਚ?
ਦੇਖਿਆ ਬਈ।
ਬਹੁਤ ਵਧੀਆ ਮੁੰਡਾ ਖੇਡਦਾ, ਸਰੀਰ ਵੀ ਬਹੁਤ ਸੋਹਣਾ ਸਾਹਮਣੇ ਹੈ। ਉਹਨੂੰ ਆਏ ਪਲਾਨ ਵੀ ਜਿਹੜੇ ਦੋ ਤਿੰਨ ਖੇਡਦੇ ਆ, ਉਹਨਾਂ ਨੂੰ ਕੋਚਾਂ ਕੋਲੇ ਭੇਜਿਆ ਜਾਵੇ। ਬਸ ਤੇਰਾ ਥੋੜਾ ਫੰਡਾਂ ਦਾ ਇੰਤਜ਼ਾਰ ਆ, ਜਨਵਰੀ ਤੱਕ ਸਾਡੇ ਕੋਲੇ ਆ ਸਕਦੇ ਆ ਫੰਡ। ਫਿਰ ਉਸ ਤੋਂ ਬਾਅਦ ਜਿਹੜੇ ਮੁੰਡੇ ਜਿਹੜੀ ਵੀ ਗੇਮ ਕਰਦੇ ਆ, ਉਹਨਾਂ ਨੂੰ ਕੋਚਾਂ ਕੋਲੇ ਭੇਜਾਂਗੇ। ਜਿਵੇਂ ਹੁਣ ਇੱਥੇ ਸਾਡੇ ਮੁੰਡੇ ਐਥਲੈਟਿਕ ਦਾ ਕਰਦੇ ਆ ਤੇ ਟਰੈਕ ਬਣਾਇਆ ਨਾ ਨਵਾਂ, ਤੇ ਇਹਨਾਂ ਨੂੰ ਵੀ ਕੋਚ ਦੇਵਾਂਗੇ। ਜਿਹੜੀ ਜਿਹੜੀ ਬੰਦਾ ਜਿਹੜਾ ਗੇਮ ਕਰਦਾ ਸਾਡੇ ਪਿੰਡ, ਚਾਹੇ ਮੁੰਡੇ ਚਾਹੇ ਕੁੜੀਆਂ, ਸਭ ਨੂੰ ਵੀ ਕੋਚ ਦੇ। ਇਹ ਪਲਾਨ ਆ ਸਾਡਾ ਫਿਊਚਰ।
ਧੰਨਵਾਦ ਬਾਈ ਕੁਲਦੀਪ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਬਾਈ। ਓਕੇ ਵੀਰੇ।
ਤੇ ਅੱਜ ਆਪਾਂ ਮਿਲੇ ਸੀ ਕੁਲਦੀਪ ਸਿੰਘ ਨੂੰ, ਪ੍ਰਧਾਨ ਯੁਵਕ ਸੇਵਾ ਕਲੱਬ ਦਾ, ਤੇ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ ਪਿੰਡ ਵਿੱਚ। ਇਹਨਾਂ ਦਾ ਕੰਮ ਦੇਖ ਕੇ ਸਵਾਦ ਆ ਗਿਆ। ਤੇ ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਆ ਕਿ ਆਪਦਾ ਪਿੰਡ ਸਾਂਭ ਕੇ ਰੱਖੋ। ਧੰਨਵਾਦ।